ਹਾਂਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ। ਇੱਕ ਜਮਾ ਸਸਤਾ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਆਪਾਂ ਕਰਦੇ ਹਾਂ ਜੀ ਅੱਗੇ ਪੂਰੀ ਗੱਲ ਹਰ ਚੀਜ਼ ਦੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਆਪਾਂ ਫਰੀ ਦੇ ਵਿੱਚ ਐਡ ਕਰਦਾ ਜੀ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ। ਨੰਬਰ ਆਪਣਾ ਉੱਪਰ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ। ਤੇ ਪਹਿਲੀ ਗੱਡੀ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਐਗਜ਼ਾਈਲੋ ਪਹੁੰਚੀ ਹੈ ਜੀ, ਮਹਿੰਦਰਾ ਦੀ E eight top model ਹੈ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਗਿਆਰਾਂ ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਹੈ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ। ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਆਪਣੇ ਕੋਲ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਪਹੁੰਚੇਗਾ। ਤੇ ਸਰਦੂਲਗੜ੍ਹ ਮਾਲਕ ਦਾ ਏਰੀਆ, ਮਾਨਸਾ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ। ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਗੱਡੀ ਚਿੱਟੇ ਰੰਗ ਦੀ ਆ, ਅਲਾਈ ਲੱਗੇ ਹੋਏ ਨੇ, ਵਧੀਆ ਗੱਡੀ ਆ, ਸੋਹਣੀ ਸਾਫ ਸੁਥਰੀ। ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਤੁਸੀਂ ਜਾ ਕੇ ਜੇ ਗੱਡੀ ਦੇਖਣੀ ਹੋਵੇ, ਸਰਦੂਲਗੜ੍ਹ ਜਾ ਕੇ ਦੇਖ ਸਕਦੇ ਹੋ। ਇੱਕ ਰੁਪਿਆ ਗੱਡੀ ਭਾਲਦੀ ਨਹੀਂ, ਨਾ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ। ਮਾਲਕ ਨੇ ਵੀਡੀਓ ਬਹੁਤ ਸੋਹਣੀ ਇਹਨਾਂ ਨੇ ਬਣਾ ਕੇ ਭੇਜੀ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਆਪਣੇ ਕੋਲੇ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। ਨੰਬਰ ਬਾਈ ਦਾ ਅਠਾਨਵੇਂ ਸੱਤ ਸੌ ਸਤਾਸੀ ਬਹੱਤਰ ਚਾਰ ਸੌ ਚਾਰ। ਹੁਣ ਦੇਖੋ ਤੁਸੀਂ ਵੀਟ ਗੱਡੀ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ, ਇੱਕ ਲੱਖ ਤੇ ਵੀਹ ਹਜ਼ਾਰ ਦੀ ਡਿਮਾਂਡ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ ਆ। ਹਾਂ, ਮੋਗੇ ਗੱਡੀ ਖੜੀ ਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ 'ਚ ਕੋਈ ਕਮੀ ਨਹੀਂ, ਸਾਰਾ ਕੁਝ ਵਧੀਆ, ਰੰਗ ਰੁੰਗ ਵਧੀਆ, ਅੰਦਰੋਂ ਵੀ ਪੂਰੀ ਵਧੀਆ ਪਈ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਤੇ ਮਾਲਕ ਕਹਿੰਦੇ ਆ ਕਿਸੇ ਨੂੰ ਪਸੰਦ ਆਉਂਦੀ ਆ, ਮੋਗੇ ਘਰੇ ਗੱਡੀ ਖੜੀ ਆ, ਆ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਤੇ ਰੇਟ ਮੌਕੇ ਤੇ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਓਨਰ ਨੇ, ਉਹਨਾਂ ਦਾ ਨੰਬਰ ਚੁਰਾਸੀ ਤਿੰਨ ਸੌ ਸਤੱਤਰ ਸੈਂਤੀ ਛੇ ਸੌ ਸੋਲਾਂ। ਤੀਸਰੇ ਨੰਬਰ ਤੇ ਆਪਣੇ ਕੋਲੇ ਸਵਿਫਟ ਗੱਡੀ ਪਹੁੰਚੀ ਹੈ ਜੀ, petrol plus C N G, C N G tank ਵੀ ਪਿੱਛੇ ਲੱਗਿਆ ਹੋਇਆ, ਫੋਟੋਆਂ 'ਚ ਦਿਖ ਵੀ ਰਿਹਾ ਹੈ। ਦੋ ਹਜ਼ਾਰ ਅੱਠ ਮਾਡਲ ਗੱਡੀ ਆ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਦਾ ਏਰੀਆ ਗੋਨਿਆਣਾ ਹੈ। ਤੇ ਗੱਡੀ ਦੀ ਜਿਹੜੀ ਕੰਡੀਸ਼ਨ ਆਪਾਂ ਨੂੰ ਬਹੁਤ ਚੰਗੀ ਮਿਲੂਗੀ, ਰੰਗ ਵੀ ਗੱਡੀ ਦਾ ਬਹੁਤ ਵਧੀਆ ਪਿਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਾਕੀ ਗੱਡੀ ਦੀ ਕੰਡੀਸ਼ਨ ਵਧੀਆ, ਮੁਰੰਮਤ ਕੋਈ ਆਪਾਂ ਨੂੰ ਗੱਡੀ ਦੀ ਕਰਵਾਉਣ ਦੀ ਲੋੜ ਨਹੀਂ, ਕਿਉਂਕਿ ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ ਤੇ ਵਧੀਆ ਗੱਡੀ ਮਾਲਕ ਦੇ ਘਰੇ ਖੜੀ ਹੈ, ਮਾਲਕ ਨੇ ਪਰਸਨਲ ਰੱਖੀ ਹੋਈ ਹੈ। ਬਾਕੀ ਚਾਰੇ ਪਾਸੋਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀ ਹੈ। ਤੇ ਮੈਂ ਬੇਨਤੀ ਕਰਦਾ ਹੁੰਦਾ ਜੀ ਹਰ ਵੀਡੀਓ 'ਚ ਵੀ ਇੱਕ ਤੁਸੀਂ ਲਾਜ਼ਮੀ ਵੀਡੀਓ ਵੀ ਬਣਾ ਕੇ ਭੇਜਿਆ ਕਰੋ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਅਠਤਾਲੀ ਪੰਦਰਾਂ ਇੱਕ ਸੌ ਅਠਾਈ। ਨੰਬਰ ਚਾਰ ਤੇ ਆਪਣੇ ਕੋਲ ਇੱਕ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਤਿੰਨ ਟਾਇਰਾਂ ਵਾਲਾ, ਜਿਵੇਂ ਕਿ ਛੋਟਾ ਹਾਥੀ ਹੁੰਦਾ ਜੀ, ਉਵੇਂ ਦਾ ਪਹੁੰਚਿਆ ਆਪਣੇ ਕੋਲੇ। ਤੇ ਇਹਨੂੰ ਕੀ ਕਹਿੰਦੇ ਹੁੰਦੇ ਆ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਮਾਡਲ ਦੋ ਹਜ਼ਾਰ ਚੌਵੀ ਹੈ, ਇਹ ਚੌਵੀ ਮਾਡਲ ਹੈ, ਡੇਢ ਲੱਖ ਰੁਪਏ ਡਿਮਾਂਡ ਹੈ। ਮਾਲਕ ਨੂੰ ਪੈਸਿਆਂ ਦੀ ਲੋੜ ਹੈ, ਤਾਂ ਕਰਕੇ ਮਾਲਕ ਨੇ ਆਪਦੀ ਆਹ ਗੱਡੀ ਹੈ ਜਿਹੜੀ ਸੇਲ ਕਰਨੀ ਹੈ। ਮਾਲਕ ਦਾ ਏਰੀਆ ਲੁਧਿਆਣਾ, ਬਿਲਕੁਲ ਨਵਾਂ ਹੈ ਜੀ। ਗੱਡੀ 'ਚ ਕੋਈ ਕਮੀ ਨਹੀਂ, ਇੱਕ ਰੁਪਈਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ। ਜਾ ਕੇ ਕਿਸੇ ਨੇ ਦੇਖਣੀ ਆਹ ਗੱਡੀ, ਚਲਾ ਕੇ ਦੇਖਣੀ, ਲੁਧਿਆਣੇ ਜਾ ਕੇ ਦੇਖ ਲਓ ਜੀ। ਇੰਸ਼ੋਰੈਂਸ ਵਗੈਰਾ ਹੈਗਾ, ਜੋ ਵੀ ਕੁਝ ਹੁੰਦਾ ਜੀ ਸਾਰਾ ਕੁਝ ਆਪਾਂ ਨੂੰ ਮਿਲੂਗਾ। ਬਾਕੀ ਤੁਸੀਂ ਚਲਾ ਕੇ ਦੇਖਣਾ ਚਾਹੁੰਦੇ ਹੋ ਜੀ ਤੇ ਸਟਾਰਟ ਕਰਕੇ ਦੇਖਣਾ, ਕਿਸੇ ਨੇ ਤੋੜ ਕੇ ਦੇਖਣਾ, ਟਰਾਈ ਲੈਣੀ ਹੈ, ਮਾਲਕ ਕਹਿੰਦੇ ਆ ਘਰੇ ਖੜਾ ਹੈਗਾ, ਤੁਸੀਂ ਆ ਕੇ ਦੇਖ ਸਕਦੇ ਹੋ। ਬਾਕੀ ਕਿਸੇ ਨੂੰ ਵੀ ਪਸੰਦ ਆਵੇ, ਕੋਈ ਚਾਹਵਾਨ ਹੈਗਾ ਖਰੀਦਣ ਦਾ, ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਤੇ ਕੋਈ ਗੱਲ ਪਹਿਲਾਂ ਕਰਨੀ ਹੋਵੇ, ਕੁਝ ਪੁੱਛਣਾ ਹੋਵੇ ਤਾਂ ਮਾਲਕ ਨਾਲ ਗੱਲ ਕਰ ਲਿਓ। ਅਠਾਨਵੇਂ ਅੱਠ ਸੌ ਛਿਆਸੀ ਦਸ ਸੱਤ ਸੌ ਉਣੰਜਾ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਆਹ ਗੱਡੀ ਹੈ ਜੀ। ਗੱਲਬਾਤ ਕਰ ਲਿਓ ਪੂਰੀ ਆਪੇ। ਹੁਣ ਤੁਸੀਂ ਇੱਕ ਸਵਿਫਟ ਗੱਡੀ ਦੇਖੋ ਜੀ, Swift Dzire Z D I ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਹੈ ਜੀ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਹੁਸ਼ਿਆਰਪੁਰ ਮਾਲਕ ਦਾ ਏਰੀਆ ਤੇ ਨਵੇਂ ਟਾਇਰਾਂ 'ਚ ਗੱਡੀ ਪੂਰੀ ਵਧੀਆ, ਅੰਦਰੋਂ ਵੀ ਗੱਡੀ ਪੂਰੀ ਵਧੀਆ, ਕੋਈ ਨੁਕਸ ਨਹੀਂ। ਚਲਾ ਕੇ ਦੇਖਣੀ ਚਲਾ ਕੇ ਦੇਖ ਲਿਓ। ਬਾਕੀ ਟੌਪ ਮਾਡਲ ਹੈ, ਜ਼ੈਡ ਡੀ I ਗੱਡੀ ਹੈ ਤੇ ਸਟੀਅਰਿੰਗ ਦੇ ਉੱਪਰ ਆਪਾਂ ਨੂੰ ਕੰਟਰੋਲ ਪੂਰੇ ਮਿਲ ਜਾਣਗੇ, ਬਟਨ ਲੱਗੇ ਹੋਏ ਨੇ, ਫੋਟੋਆਂ 'ਚ ਦਿਖ ਵੀ ਰਹੀ ਹੈ ਜੀ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਬਾਕੀ ਡਿਸਕਾਊਂਟ ਹੋ ਜਾਊਗਾ। ਮਾਲਕ ਕਹਿੰਦੇ ਆ ਆ ਕੇ ਦੇਖ ਲਿਓ ਪਹਿਲਾਂ, ਤੇ ਜਦੋਂ ਤੁਹਾਨੂੰ ਗੱਡੀ ਪਸੰਦ ਆਊਗੀ ਤਾਂ ਮਾਲਕ ਕਹਿੰਦੇ ਆ ਰੇਟ ਮੌਕੇ ਤੇ ਕਰ ਲਾਂਗੇ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਮਿਲੂਗੀ। ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ, ਫੈਮਿਲੀ ਗੱਡੀ ਹੈ। ਕਿਸੇ ਨੂੰ ਪਸੰਦ ਜੇ ਆ ਰਹੀ ਹੈ ਜੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਹੁਸ਼ਿਆਰਪੁਰ ਜਾ ਕੇ ਦੇਖ ਲਿਓ। ਬਾਕੀ ਆਹ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਜਿਨ੍ਹਾਂ ਦੀ ਆਹ ਗੱਡੀ ਹੈ, ਚੁਰਾਨਵੇਂ ਸੱਤ ਸੌ ਪਚਵੰਜਾ ਜ਼ੀਰੋ ਅੜਤਾਲੀ ਪੈਂਹਠ। ਗੱਲ ਕਰਨੀ ਹੈ ਕੋਈ ਤੁਸੀਂ ਕਰ ਲਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਵੀਡੀਓ ਦੇ ਨੀਚੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਬਾਕੀ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਵੀਡੀਓ ਵਧੀਆ ਲੱਗ ਰਹੀ ਹੈ ਤੇ ਹਰ ਰੋਜ਼ ਇਸੇ ਤਰ੍ਹਾਂ ਦੀਆਂ ਤੁਸੀਂ ਮਸ਼ੀਨਰੀਆਂ ਡੇਲੀ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ। ਵੀਡੀਓ ਦੇ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਵੀ ਹੈ, ਉਹਨੂੰ ਲਾਜ਼ਮੀ ਦੱਬ ਦਿਓ ਜੀ।
ਤੇ ਸਪੋਰਟ ਕਰਿਆ ਕਰੋ ਜੀ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਗੱਡੀ, ਮੋਟਰਸਾਈਕਲ, ਕੋਈ ਕੁਛ ਵੀ ਚੀਜ਼ ਹੈ ਤੁਹਾਡੇ ਕੋਲੇ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਵਟਸਐਪ ਨੰਬਰ ਤੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ, ਤੇ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ। ਨੰਬਰ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਆਪਣੇ ਕੋਲੇ ਭੇਜੋ, ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦਿੱਤੀ ਜਾਵੇਗੀ। ਹੁਣ ਆਪਾਂ ਇੱਕ ਮੋਟਰਸਾਈਕਲ ਦੀ ਗੱਲ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਗਿਆਰਾਂ ਮਾਡਲ ਹੈ, ਸਤਾਰਾਂ ਹਜ਼ਾਰ ਰੁਪਈਆ ਡਿਮਾਂਡ ਹੈ, ਬੁਲਾਥ ਮਾਲਕ ਦਾ ਏਰੀਆ ਜੀ। ਕੰਡੀਸ਼ਨ ਮੋਟਰਸਾਈਕਲ ਦੀ ਪੂਰੀ ਵਧੀਆ, ਟਾਇਰ ਦੇਖ ਲਓ ਤੇ ਇੰਜਣ ਉਂਜਣ ਪੂਰਾ ਵਧੀਆ। ਮਾਲਕ ਕਹਿੰਦੇ ਆ ਜਿਹਨੇ ਵੀ ਖਰੀਦਣਾ ਆ ਕੇ ਦੇਖ ਲਿਓ, ਬੁਲਾਥ ਮਾਲਕ ਦਾ ਏਰੀਆ। ਮਾਲਕ ਕਹਿੰਦੇ ਆ ਵੀ ਕੋਈ ਮੁਰੰਮਤ ਦੀ ਲੋੜ ਨਹੀਂ, ਕੋਈ ਇੱਕ ਰੁਪਈਆ ਲਾਉਣ ਦੀ ਲੋੜ ਹੈ ਨਹੀਂ। ਕਿਸੇ ਨੂੰ ਪਸੰਦ ਜੇ ਮੋਟਰਸਾਈਕਲ ਆਉਂਦਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਏਰੀਆ 'ਚ, ਮਾਲਕ ਦੇ ਘਰੇ ਖੜ੍ਹਾ ਹੈਗਾ ਤੇ ਸਤਾਰਾਂ ਹਜ਼ਾਰ ਦੇ ਵਿੱਚੋਂ ਡਿਸਕਾਊਂਟ ਰੇਟ ਹੋ ਜਾਊਗਾ। ਨੰਬਰ ਮਾਲਕ ਦਾ ਪਚਾਨਵੇਂ ਜ਼ੀਰੋ ਤੇਰਾਂ ਤੀਹ ਦੋ ਸੌ ਅਠੱਤਰ, ਗੱਲ ਕਰ ਲਿਓ ਆਪੇ ਜਿਹੜੀ ਵੀ ਕਰਨੀ ਹੈ। ਤੇ ਹੁਣ ਤੁਸੀਂ ਇੱਕ ਗੱਡੀ ਦੇਖੋ ਜੀ, ਤੁਸੀਂ ਸ਼ਾਇਦ ਪਹਿਲਾਂ ਵੀ ਗੱਡੀ ਇਹ ਦੇਖੀ ਹੋਵੇ ਤੇ ਇਹਨਾਂ ਨੇ ਛੇਤੀ ਗੱਡੀ ਸੇਲ ਕਰਨੀ ਆ ਤੇ ਗੱਡੀ ਦਾ ਰੇਟ ਇਹਨਾਂ ਨੇ ਹੋਰ ਵੀ ਘਟਾਤਾ, ਪਹਿਲਾਂ ਤੋਂ ਬਹੁਤ ਘਟਾਤਾ। ਤਿੰਨ ਮਾਡਲ ਗੱਡੀ ਹੈ, maruti ਅੱਠ ਸੌ ਗੱਡੀ ਆ, ਕੰਡੀਸ਼ਨ ਵਧੀਆ, ਰਾਮਪੁਰਾ ਫੂਲ ਏਰੀਆ, ਅਠੱਤੀ ਹਜ਼ਾਰ ਦੀ ਦੇਣੀ ਹੈ ਤੇ ਅਠੱਤੀ ਹਜ਼ਾਰ ਵੀ ਡਿਮਾਂਡ ਆ, ਮਾਲਕ ਕਹਿੰਦੇ ਆ ਹੋਰ ਵੀ ਘੱਟ ਕਰ ਲਾਂਗੇ। ਨੰਬਰ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ, ਜਿਹੜੀ ਗੱਲ ਕਰਨੀ ਹੈ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਦੱਸੋ ਮੈਨੂੰ ਕਮੈਂਟ ਕਰਕੇ। ਛੇਤੀ ਤੋਂ ਛੇਤੀ ਕਮੈਂਟ ਲਾਜ਼ਮੀ ਕਰਿਆ ਕਰੋ।